ਧਮਕੀਆਂ। ਧਮਕੀ ਇੱਕ ਸ਼ਾਬਦਿਕ ਹਥਿਆਰ ਹੁੰਦੀ ਹੈ, ਜਿਸ ਦੀ ਵਰਤੋਂ ਜੀਵਨ ਵਿੱਚ ਬਚਪਨ ਤੋਂ ਬੁਢਾਪੇ ਤੱਕ ਨਿਰੰਤਰ ਹੁੰਦੀ ਰਹਿੰਦੀ ਹੈ। ਧਮਕਾਉਣ ਵਾਲੇ ਅਤੇ ਧਮਕਾਏ ਗਏ ਵਿਅਕਤੀ ਦੀ ਨਬਜ਼ ਗਤੀ, ਸਾਹ ਲੈਣ ਦੀ ਰਫ਼ਤਾਰ, ਸ਼ਬਦਾਵਲੀ ਅਤੇ ਹਰ ਪ੍ਰਕਾਰ ਦੀ ਸਰੀਰਕ ਕਿਰਿਆ ਵਿੱਚ ਇੱਕਦਮ ਤਬਦੀਲੀ ਆ ਜਾਂਦੀ ਹੈ। ਅਨੇਕਾਂ ਧਮਕੀਆਂ ਦਿੱਤੀਆਂ ਜਾਂਦੀਆਂ ਹਨ, ਪਰ ਉਹਨਾਂ ਵਿੱਚੋਂ ਬਹੁਤ ਘੱਟ ਨੂੰ ਅਮਲੀ ਰੂਪ ਦਿੱਤਾ ਜਾਂਦਾ ਹੈ। ਇਸੇ ਕਰਕੇ ਕਿਹਾ ਜਾਂਦਾ ਹੈ, ਜੋ ਗਰਜਦੇ ਹਨ ਉਹ ਵਰ੍ਹਦੇ ਨਹੀਂ। ਬਹੁਤ ਸਾਰੇ ਕੰਮ ਕੇਵਲ ਧਮਕੀ ਦੇਣ ਨਾਲ ਹੀ ਹੋ ਜਾਂਦੇ ਹਨ, ਪਰ ਜੇ ਇਵੇਂ ਨਹੀਂ ਹੁੰਦਾ ਤਾਂ ਧਮਕਾਉਣ ਵਾਲਾ ਬੰਦਾ ਧਮਕਾਏ ਹੋਏ ਵਿਅਕਤੀ ਨਾਲੋਂ ਵੀ ਵਧੇਰੇ ਬੇਚੈਨੀ ਅਨੁਭਵ ਕਰਦਾ ਹੈ। ਬੇਤਰਤੀਬੀ ਨਾਲ ਅਤੇ ਸਮੇਂ, ਸਥਾਨ ਅਤੇ ਵਿਅਕਤੀ ਨੂੰ ਧਿਆਨ ਵਿੱਚ ਰੱਖੇ ਬਿਨਾਂ ਦਿੱਤੀ ਧਮਕੀ ਦਾ ਅਸਰ ਕਈ ਵਾਰ ਉਲਟਾ ਵੀ ਹੋ ਜਾਂਦਾ ਹੈ। ਕੇਵਲ ਸ਼ਕਤੀਸ਼ਾਲੀ ਵਿਅਕਤੀ ਨੂੰ ਹੀ ਧਮਕੀ ਦੇਣੀ ਚਾਹੀਦੀ ਹੈ, ਪਰ ਆਮ ਕਰਕੇ ਧਮਕੀਆਂ ਡਰਪੋਕ ਹੀ ਦਿੰਦੇ ਹਨ। ਧਮਕੀ ਦੇਣੀ ਸੌਖੀ ਹੁੰਦੀ ਹੈ, ਪਰ ਇਸ ਨੂੰ ਅਮਲੀ ਰੂਪ ਦੇਣਾ ਬੜਾ ਕਠਿਨ ਹੁੰਦਾ ਹੈ। ਧਮਕੀ ਦਾ ਮਹੱਤਵ ਇਸ ਗੱਲ ਤੋਂ ਵੀ ਲਿਆ ਜਾਂਦਾ ਹੈ ਕਿ ਧਮਕੀ ਦਿੱਤੀ ਕਿਸ ਨੂੰ ਗਈ ਹੈ। ਉਦਾਹਰਨ ਵਜੋਂ ਸਹੁਰੇ ਦੀ ਆਪਣੇ ਜਵਾਈ ਨੂੰ ਦਿੱਤੀ ਗਈ ਧਮਕੀ ਦਾ ਅਸਰ ਹਮੇਸ਼ਾ ਉਲਟਾ ਹੀ ਹੁੰਦਾ ਹੈ। ਪਤਨੀ ਵੱਲੋਂ ਪਤੀ ਨੂੰ ਦਿੱਤੀ ਧਮਕੀ ਨੂੰ ਗੰਭੀਰਤਾ ਨਾਲ ਨਹੀਂ ਲਿਆ ਜਾਂਦਾ। ਕੇਵਲ ਗੁੱਸੇ ਵਿੱਚ ਦਿੱਤੀ ਧਮਕੀ ਧਮਕਾਉਣ ਧਮਕਾਉਣ ਵਾਲੇ ਦੀ ਕਮਜ਼ੋਰੀ ਦਾ ਪ੍ਰਮਾਣ ਹੁੰਦੀ ਹੈ। ਅਮਰੀਕਾ ਜੇਕਰ ਅਮਰੀਕਾ ਚੀਨ ਨੂੰ ਧਮਕਾਏਗਾ ਤਾਂ ਸਾਰੀ ਦੁਨੀਆ ਦੇ ਕੰਨ ਖੜ੍ਹੇ ਹੋ ਜਾਣਗੇ। ਉਹ ਸ਼ਕਤੀਸ਼ਾਲੀ ਵਿਅਕਤੀ ਜਾਂ ਦੇਸ਼ ਕਿਸੇ ਕਮਜ਼ੋਰ ਵਿਅਕਤੀ ਜਾਂ ਦੇਸ਼ ਨੂੰ ਧਮਕਾ ਕੇ ਹੀ ਆਪਣੀ ਬੇਇੱਜ਼ਤੀ ਕਰਵਾਉਂਦੇ ਹਨ। ਅਜਿਹੀ ਸਥਿਤੀ ਵਿੱਚ ਧਮਕਾਇਆ ਗਿਆ ਵਿਅਕਤੀ ਜਾਂ ਦੇਸ਼ ਮਰਨ ਮਾਰਨ ਲਈ ਤਿਆਰ ਹੋ ਕੇ ਸ਼ਕਤੀਸ਼ਾਲੀ ਦੇਸ਼ ਦੇ ਮਾਣ ਸਤਿਕਾਰ ਨੂੰ ਸੱਟ ਮਾਰਦਾ ਹੈ। ਵੀਅਤਨਾਮ ਯੁੱਧ ਦੌਰਾਨ ਅਮਰੀਕੀ ਧਮਕੀ ਨਾਲ ਵੀਅਤਨਾਮੀਆਂ ਦੇ ਹੌਸਲੇ ਉੱਚੇ ਹੋ ਗਏ ਸਨ। ਇੱਕ ਨਿਸ਼ਚਿਤ ਅਤੇ ਦ੍ਰਿੜ ਆਦਰਸ਼ ਲਈ ਜੂਝ ਰਹੇ ਵਿਅਕਤੀ ਜਾਂ ਦੇਸ਼ ਨੂੰ ਧਮਕਾਇਆ ਨਹੀਂ ਜਾ ਸਕਦਾ, ਕਿਉਂਕਿ ਉਸਨੂੰ ਕਿਉਂਕਿ ਉਸਦਾ ਸਰਮਾਇਆ ਸਰੀਰਕ ਬਲ ਜਾਂ ਹਥਿਆਰ ਨਹੀਂ, ਸਗੋਂ ਆਤਮ ਵਿਸ਼ਵਾਸ ਹੁੰਦਾ ਹੈ। ਸਿੱਖ ਇਤਿਹਾਸ ਵਿਚਲੀਆਂ ਵਚਿੱਤਰ ਕੁਰਬਾਨੀਆਂ ਦੇ ਸੰਭਵ ਹੋਣ ਦਾ ਕਾਰਨ ਉਪਰੋਕਤ ਤੱਥ ਸੀ। ਮੀਰ ਮੰਨੂ ਨੇ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਅਤੇ ਸਿੱਖ ਕੌਮ ਦਾ ਮਲੀਆਮੇਟ ਕਰਨ ਦੀ ਧਮਕੀ ਦਿੱਤੀ ਅਤੇ ਅਸੀਂ ਜਾਣਦੇ ਹਾਂ ਕਿ ਸਿੱਖਾਂ ਨੇ ਉਸ ਦੀ ਧਮਕੀ ਦਾ ਉੱਤਰ ਕਿਵੇਂ ਦਿੱਤਾ ਸੀ।
ਅਸਰਦਾਰ ਧਮਕੀ ਦੇਣਾ ਇੱਕ ਕਲਾ ਹੈ ਅਤੇ ਇਸ ਕਲਾ ਦੇ ਕਈ ਪੱਖ ਹਨ। ਧਮਕਾਉਣ ਵਾਲੇ ਬਾਰੇ ਇਹ ਗੱਲ ਪੱਕੀ ਹੋਣੀ ਚਾਹੀਦੀ ਹੈ ਕਿ ਭੂਤਕਾਲ ਵਿੱਚ ਉਸ ਨੇ ਧਮਕੀਆਂ ਨੂੰ ਅਮਲੀ ਰੂਪ ਦਿੱਤਾ ਸੀ। ਇਸੇ ਇਸ ਦੇ ਨਾਲ ਹੀ ਧਮਕੀ ਨੂੰ ਅਮਲੀ ਰੂਪ ਦੇਣ ਲਈ ਢੁਕਵੀਂ ਸਮਰੱਥਾ ਅਤੇ ਸਾਧਨ ਪ੍ਰਤੱਖ ਹੋਣੇ ਚਾਹੀਦੇ ਹਨ। ਇਸ ਪ੍ਰਤੱਖ ਨੁਮਾਇਸ਼ ਕਾਰਨ ਧਮਕੀ ਨੂੰ ਅਮਲੀ ਰੂਪ ਦਿੱਤੇ ਬਿਨਾਂ ਹੀ ਮਨ ਇੱਛਤ ਨਤੀਜੇ ਪ੍ਰਾਪਤ ਕੀਤੇ ਜਾਂਦੇ ਹਨ। ਨੈਪੋਲੀਅਨ ਇਹ ਨੀਤੀ ਨੂੰ ਸਫਲਤਾ ਨਾਲ ਵਰਤਦਾ ਸੀ। ਹਿਟਲਰ ਨੇ ਵੀ ਦੂਜੇ ਵਿਸ਼ਵ ਯੁੱਧ ਵਿੱਚ ਧਮਕੀ ਦੀ ਕਲਾ ਨੂੰ ਬੜੀ ਸਫਲਤਾ ਨਾਲ ਵਰਤਿਆ ਸੀ। ਉਹ ਕਿਸੇ ਸ਼ਹਿਰ ਉੱਤੇ ਹਮਲਾ ਕਰਕੇ, ਕਬਜ਼ਾ ਕਰਕੇ ਸਥਿਤੀ ਉੱਤੇ ਪੂਰਾ ਕਾਬੂ ਪਾ ਲੈਂਦਾ ਸੀ ਅਤੇ ਉਸ ਮਗਰੋਂ ਐਲਾਨ ਕਰਦਾ ਸੀ ਕਿ ਮੇਰੀਆਂ ਫੌਜਾਂ ਸ਼ਾਮ ਨੂੰ ਚਾਰ ਵਜੇ ਉਸ ਸ਼ਹਿਰ ਉੱਤੇ ਹਮਲਾ ਕਰਨਗੀਆਂ ਅਤੇ ਸ਼ਾਮ ਨੂੰ ਸੱਤ ਵਜੇ ਸੰਸਾਰ ਭਰ ਦੇ ਖ਼ਬਰ ਨਵੀਸ਼ ਨਵੀਸਾਂ ਦੇ ਟਰੱਕ ਭਰ ਭਰ ਕੇ ਉਹਨਾਂ ਨੂੰ ਤਿੰਨ ਘੰਟੇ ਵਿੱਚ ਕੀਤੀ ਗਈ ਕਾਰਵਾਈ ਵਿਖਾ ਕੇ ਉਹ ਹੈਰਾਨ ਕਰ ਦਿੰਦਾ ਸੀ। ਜੇ ਧਮਕੀ ਦੇਣ ਵਾਲੇ ਦੀ ਮਾਨਸਿਕ ਅਵਸਥਾ ਚੜ੍ਹਦੀ ਕਲਾ ਵਾਲੀ ਨਹੀਂ ਤਾਂ ਉਹ ਬਹੁਤ ਬਹੁਤਾ ਚਿਰ ਸਥਿਤੀ ਉੱਤੇ ਕਾਬੂ ਨਹੀਂ ਪਾ ਸਕਦਾ। ਸ਼੍ਰੀ ਗੁਰੂ ਗੋਬਿੰਦ ਸਿੰਘ ਰ ਦੁਆਰਾ ਰਚਿਤ ਜ਼ਫਰਨਾਮਾ ਔਰੰ ਔਰੰਗਜ਼ੇਬ ਨੂੰ ਧਮਕੀ ਹੀ ਸੀ, ਜਿਸ ਨੂੰ ਅਮਲੀ ਰੂਪ ਦੇਣ ਲਈ ਗੁਰੂ ਸਾਹਿਬਾਨ ਨੇ ਜਾਨ ਦੀ ਬਾਜੀ ਲਾਉਣੀ ਸੀ। ਸਾਰੇ ਲੋਕ ਉਸ ਵਿਅਕਤੀ ਦਾ ਸਤਿਕਾਰ ਕਰਦੇ ਹਨ ਜੋ ਧਮਕੀ ਦੇ ਕੇ ਲੋੜ ਪੈਣ 'ਤੇ ਉਸਨੂੰ ਅਮਲੀ ਰੂਪ ਵੀ ਦੇਵੇ। ਆਮ ਕਰਕੇ ਵੇਖਿਆ ਗਿਆ ਹੈ ਕਿ ਲੋਕਾਂ ਦੀ ਵਧੇਰੇ ਹਮਦਰਦੀ ਧਮਕਾਏ ਹੋਏ ਵਿਅਕਤੀ ਨਾਲ ਹੁੰਦੀ ਹੈ, ਪਰ ਇਹ ਹੁੰਦੀ ਤਾਂ ਹੀ ਹੈ ਜੇ ਉਹ ਮਰਦ ਦਾ ਬੱਚਾ ਹੋਵੇ ਅਤੇ ਅੜ ਖਲੋਵੇ। ਕੁਝ ਦਹਾਕੇ ਪਹਿਲਾਂ ਅਰਜਨਟੀਨਾ ਨੇ ਫਾਕਲੈਂਡ ਦੇ ਟਾਪੂਆਂ ਉੱਤੇ ਆਪਣਾ ਕਬਜ਼ਾ ਮੁੜ ਸਥਾਪਤ ਕੀਤਾ ਤਾਂ ਬਰਤਾਨੀਆ ਨੇ ਉਸ ਨੂੰ ਲਲਕਾਰਿਆ, ਪਰ ਦੁਨੀਆ ਭਰ ਦੇ ਪਹਿਲਾਂ ਗੁਲਾਮ ਰਹਿ ਚੁੱਕੇ ਪਰ ਹੁਣ ਆਜ਼ਾਦ ਮੁਲਕਾਂ ਦੀ ਹਮਦਰਦੀ ਅਰਜਨਟੀਨਾ ਨਾਲ ਸੀ। ਸਾਡੀ ਧਮਕੀ ਵਿੱਚ ਸਾਡਾ ਚਰਿੱਤਰ, ਜੀਵਨ ਅਨੁਭਵ, ਜੀਵਨ ਆਦਰਸ਼ ਆਦਿ ਦੀ ਸਮੁੱਚੀ ਸ਼ਕਤੀ ਪ੍ਰਗਟ ਹੁੰਦੀ ਹੈ। ਧਮਕੀ ਦਾ ਸਾਹਮਣਾ ਕਰਨ ਲਈ ਧਮਕਾਉਣ ਵਾਲੇ ਨਾਲੋਂ ਉਚੇਚੇ ਉਚੇਰੇ ਚਰਿੱਤਰ, ਵਧੇਰੇ ਸ਼ਕਤੀਸ਼ਾਲੀ ਸੋਚ ਅਤੇ ਵਧੇਰੇ ਅਟੱਲ ਵਿਸ਼ਵਾਸ ਵਾਲੇ ਜੀਵਨ ਆਦਰਸ਼ ਦੀ ਲੋੜ ਹੁੰਦੀ ਹੈ। ਆਧੁਨਿਕ ਯੁੱਗ ਵਿੱਚ ਸਮਾਜਵਾਦ ਸਾਮਰਾਜਵਾਦ ਲਈ ਇੱਕ ਸ਼ਕਤੀਸ਼ਾਲੀ ਧਮਕੀ ਬਣਾਇਆ ਬਣਿਆ ਰਹਿ ਰਿਹਾ ਹੈ ਅਤੇ ਸਾਮਰਾਜਵਾਦੀ ਪ੍ਰਬੰਧ ਵਿੱਚ ਜੋ ਕੁਝ ਵੀ ਚੰਗਾ ਹੋ ਰਿਹਾ ਹੈ, ਜਿਵੇਂ ਕੰਮ ਦੇ ਨਿਸ਼ਚਿਤ ਘੰਟੇ, ਪੈਨਸ਼ਨ, ਡਾਕਟਰੀ ਸਹਾਇਤਾ ਅਤੇ ਹੋਰ ਸਹੂਲਤਾਂ ਆਦਿ, ਉਹ ਸ ਸਮਾਜਵਾਦ ਦੀ ਨਿਰੰਤਰ ਧਮਕੀ ਸਦਕਾ ਹੀ ਹੈ।
ਜਦੋਂ ਧਮਕੀ ਦੇਣ ਵਾਲੇ ਦੀ ਨੀਅਤ ਸਾਫ਼ ਨਾ ਹੋਵੇ ਤਾਂ ਧਮਕੀ ਠੁੱਸ ਹੋ ਜਾਂਦੀ ਹੈ। ਸਰਕਾਰ ਹਰ ਰੋਜ਼ ਵਪਾਰੀਆਂ, ਕਾਰਖਾਨੇਦਾਰਾਂ ਆਦਿ ਨੂੰ ਧਮਕੀਆਂ ਦਿੰਦੀ ਹੈ, ਪਰ ਅਸਰ ਕੋਈ ਨਹੀਂ ਹੁੰਦਾ। ਜਿਹੜੇ ਲੋਕ ਸੱਚ ਦੀ ਸਰਹੱਦ ਉੱਤੇ ਲੜਦੇ ਹਨ, ਉਹ ਕਿਸੇ ਵੀ ਧਮਕੀ ਦੀ ਪਰਵਾਹ ਨਹੀਂ ਕਰਦੇ। ਔਰੰਗਜ਼ੇਬ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਧਮਕੀ ਦਿੱਤੀ ਸੀ, ਪਰ ਅਸਰ ਉਲਟਾ ਹੋਇਆ ਅਤੇ ਬੜੇ ਦ੍ਰਿੜ ਇਰਾਦੇ ਵਾਲੇ ਵਿਅਕਤੀ ਪੈਦਾ ਹੋਏ ਸਨ। ਵੀਹਵੀਂ ਸਦੀ ਦੇ ਮੁੱਢ ਵਿੱਚ ਗੁਰਦੁਆਰਾ ਲਹਿਰ ਗੁਰਦੁਆਰਾ ਸੁਧਾਰ ਲਹਿਰ ਦੌਰਾਨ ਬੱਬਰ ਅਕਾਲੀਆਂ ਨੇ ਅੰਗਰੇਜ਼ੀ ਸਰਕਾਰ ਦੀਆਂ ਦੇ ਟੋਡੀਆਂ ਨੂੰ ਖ਼ਤਮ ਕਰਨ ਦੀ ਧਮਕੀ ਦਿੱਤੀ ਸੀ ਅਤੇ ਕਈ ਟੋਡੀ ਬੱਬਰਾਂ ਦੀ ਨਿਰਭੈਤਾ ਤੋਂ ਸਹਿਮ ਕੇ ਦਮ ਤੋੜ ਗਏ ਸਨ। ਜਦੋਂ ਅਸੂਲ ਉੱਤੇ ਲੜ ਰਹੇ ਕਿਸੇ ਵਿਅਕਤੀ ਨੂੰ ਧਮਕੀ ਦਿੱਤੀ ਜਾਂਦੀ ਹੈ ਤਾਂ ਉਸ ਵਿਅਕਤੀ ਦੀ ਹਿੰਮਤ ਅਤੇ ਦਲੇਰੀ ਵੱਧ ਜਾਂਦੀ ਹੈ, ਦੁੱਗਣੀ ਹੋ ਜਾਂਦੀ ਹੈ। ਪੁਰਾਣੀਆਂ ਲੜਾਈਆਂ ਵਿੱਚ ਕਿਲ੍ਹਿਆਂ ਵਿੱਚ ਘਿਰ ਜਾਣ ਵਾਲੇ ਯੋਧੇ ਆਪਣੇ ਅਸੂਲਾਂ ਦੇ ਬਲ ਨਾਲ ਇੰਨਾ ਕਿੰਨਾ ਹੀ ਚਿਰ ਭੁੱਖ ਦਾ ਸਾਹਮਣਾ ਕਰਿਆ ਕਰਦੇ ਸਨ। ਇਜ਼ਰਾਈਲ ਅਰਬ ਦੇਸ਼ਾਂ ਵੱਲੋਂ ਨਿਰੰਤਰ ਧਮਕੀ ਕਾਰਨ ਸਦਾ ਸੁਚੇਤ ਰਹਿੰਦਾ ਹੈ। ਧਮਕੀ ਦਾ ਉਦੇਸ਼ ਧਮਕਾਏ ਵਿਅਕਤੀ ਨੂੰ ਸਮਝੌਤੇ ਲਈ ਮਜਬੂਰ ਕਰਨਾ ਹੁੰਦਾ ਹੈ। ਧਮਕੀ ਆਮ ਕਰਕੇ ਉਦੋਂ ਦਿੱਤੀ ਜਾਂਦੀ ਹੈ ਜਦੋਂ ਸਮੱਸਿਆ ਦਾ ਹੋਰ ਕੋਈ ਹੱਲ ਸੰਭਵ ਨਹੀਂ ਹੁੰਦਾ। ਜਦੋਂ ਕਿਸੇ ਦਾ ਮਾਣ ਅਤੇ ਅਣਖ ਖ਼ਤਰੇ ਵਿੱਚ ਹੋਣ ਤਾਂ ਉਸ ਦੇ ਸਧਾਰਨ ਬੋਲ ਵੀ ਧਮਕੀ ਵਰਗੇ ਹੁੰਦੇ ਹਨ। ਜਦੋਂ ਕੋਈ ਵਿਅਕਤੀ ਆਪਣੀ ਮੰਗ ਮਨਵਾਉਣ ਲਈ ਮਰ ਮਰਨ ਕੋਠੇ ਮੰਗਵਾਉਣ ਲਈ ਮਰਨ, ਕੋਠੇ ਤੋਂ ਛਾਲ ਮਾਰਨ, ਨਹਿਰ ਵਿੱਚ ਡੁੱਬਣ ਆਦਿ ਦੀ ਧਮਕੀ ਦਿੰਦਾ ਹੈ ਤਾਂ ਉਸਦਾ ਅਸਰ ਅਤੇ ਅਨੁਪਾਤ ਵਿੱਚ ਹੁੰਦਾ ਹੈ ਉਸੇ ਅਨੁਪਾਤ ਵਿੱਚ ਹੁੰਦਾ ਹੈ ਜਿਸ ਗੰਭੀਰਤਾ ਨਾਲ ਅਜਿਹੀ ਧਮਕੀ ਦਿੱਤੀ ਜਾਂਦੀ ਹੈ। ਜਦੋਂ ਕੋਈ ਗੁੰਮਨਾਮ ਜਿਹਾ ਵਿਅਕਤੀ ਵੀ ਆਪਣੀ ਗੱਲ ਮਨਵਾਉਣ ਲਈ ਆਪਣੀ ਜਾਨ ਦੀ ਬਾਜ਼ੀ ਲਾਉਣ ਦੀ ਧਮਕੀ ਦਿੰਦਾ ਹੈ ਤਾਂ ਉਸ ਨਾਲ ਸੰਬੰਧਿਤ ਸਾਰੇ ਵਿਅਕਤੀ ਪ੍ਰਭਾਵਿਤ ਹੁੰਦੇ ਹਨ। ਭਗਤ ਸਿੰਘ ਦੀ ਸ਼ਹੀਦੀ, ਦਰਸ਼ਨ ਸਿੰਘ ਫੂਰੇ ਫੇਰੂਮਾਨ ਦਾ ਮਰਨ ਵਰਤ ਇੱਕ ਵਿਅਕਤੀ ਦੀ ਜ਼ਿੰਦਗੀ ਦਾ ਸਵਾਲ ਨਹੀਂ ਰਹਿੰਦਾ, ਸਗੋਂ ਸਮੁੱਚੀ ਕੌਮ ਅਤੇ ਸੂਬੇ ਦਾ ਸਵਾਲ ਬਣ ਜਾਂਦਾ ਹੈ। ਇਕੱਲੇ ਦੁਕੱਲੇ ਵਿਅਕਤੀ ਨੂੰ ਧਮਕਾਉਣਾ ਧਮਕਾਉਣਾ ਸੌਖਾ ਨਹੀਂ ਹੁੰਦਾ, ਪਰ ਕਿਸੇ ਜਥੇਬੰਦਕ ਸ਼ਕਤੀ ਨੂੰ ਧਮਕਾਉਣਾ ਬਹੁਤ ਕਠਿਨ ਹੁੰਦਾ ਹੈ। ਇੱਕ ਦੋ ਭਰਿੰਡਾਂ ਨੂੰ ਮਾਰਾਂ ਮਾਰਨਾ ਸੌਖਾ ਹੁੰਦਾ ਹੈ, ਪਰ ਭਰਿੰਡਾਂ ਜਾਂ ਸ਼ਹਿਦ ਦੀਆਂ ਮੱਖੀਆਂ ਦੇ ਛੱਤੇ ਨੂੰ ਹੱਥ ਪਾਉਣਾ ਬਹੁਤ ਕਠਿਨ ਕੰਮ ਹੁੰਦਾ ਹੈ। ਜਾਨਵਰਾਂ ਵਿੱਚ ਵੀ ਧਮਕੀ ਦੀ ਖੁੱਲ੍ਹੀ ਵਰਤੋਂ ਕੀਤੀ ਜਾਂਦੀ ਹੈ। ਮਨੁੱਖ ਨੇ ਧਮਕੀ ਦੀ ਆਦਤ ਸਿੱਖੀ ਹੀ ਜਾਨਵਰਾਂ ਤੋਂ ਹੈ। ਬਿੱਲੀ ਨੂੰ ਦੇਖ ਕੇ ਕਬੂਤਰ ਵੱਲੋਂ ਅੱਖਾਂ ਬੰਦ ਕਰਨਾ ਬਿੱਲੀ ਨੂੰ ਧਮਕੀ ਸਾਹਮਣੇ ਗੋਡੇ ਟੇਕਣ ਦੀ ਹੀ ਪ੍ਰਕਿਰਿਆ ਹੈ। ਜਿਨ੍ਹਾਂ ਲੋਕਾਂ, ਕੌਮਾਂ ਜਾਂ ਜਥੇਬੰਦੀਆਂ ਵਿੱਚ ਆਪਣੀ ਧਮਕੀ ਨੂੰ ਅਮਲੀ ਰੂਪ ਦੇਣ ਦੀ ਸਮਰੱਥਾ ਨਹੀਂ ਹੁੰਦੀ, ਉਹ ਧਮਕੀ ਦੇ ਕੇ ਆਪਣਾ ਮਾਣ ਸਤਿਕਾਰ ਆਪ ਹੀ ਜ਼ਖਮੀ ਕਰ ਕਰਦੀਆਂ ਹਨ।
ਧਮਕੀ ਨਾ ਦੇਣੀ ਉੱਚੇ ਚਰਿੱਤਰ ਦੀ ਨਿਸ਼ਾਨੀ ਹੈ, ਪਰ ਧਮਕੀ ਦੇ ਕੇ ਉਸ ਨੂੰ ਪੂਰਾ ਕਰਨਾ ਦ੍ਰਿੜ ਇਰਾਦੇ ਦਾ ਪ੍ਰਮਾਣ ਹੁੰਦਾ ਹੈ। ਜਦੋਂ ਵੀ ਧਮਕੀ ਦੇਣੀ ਹੋਵੇ, ਪਹਿਲਾਂ ਮਾਪ ਤੋਲ ਲਵੋ ਕਿ ਲੋੜ ਪੈਣ ਤੇ ਉੱਤੇ ਕੀ ਤੁਸੀਂ ਉਸ ਨੂੰ ਅਮਲੀ ਰੂਪ ਦੇ ਸਕੋਗੇ। ਧੰਨਵਾਦ ਜੀ।